ਆਸਾ ਇੱਕ ਤੁਕੇ ਚਾਰ।
ਹਾਂਜੀ, ਇਹ ਚੌਥਾ ਨਹੀਂ ਕਹਿਣਾ, ਚਾਰ ਹੀ ਉਚਾਰਨ ਕਰਨਾ।
ਸਰਪਨੀ ਤੇ ਊਪਰ ਨਹੀਂ ਬਲੀਆ।
ਸਰਪਨੀ, ਰਾਰਾ ਪੂਰਾ ਹੀ ਬੋਲਣਾ ਹੈ। ਸਰਪਨੀ ਤੇ, ਸਰਪਨੀ ਤੇ ਉੱਪਰ ਨਹੀਂ ਬਲੀਆ।
ਜਿਨ ਬ੍ਰਹਮਾ ਬਿਸਨ ਮਹਾਦੇਵ ਛਲੀਆ, ਮਾਰ ਮਾਰ ਸਰਪਣੀ।
ਜਿਨ ਬ੍ਰਹਮਾ ਬਿਸ਼ਨ, ਚਾਲ ਅਨੁਸਾਰ ਇੱਥੇ ਲਾ ਦਿਓ, ਮਹਾਦੇਵ ਛਲੀਆ।
ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ, ਜਿਨ ਤ੍ਰਿਭਵਨ ਡਸੀਅਲੇ।
ਜੇਨ ਇੱਥੇ ਯਮਕ ਲੱਗ ਜੇਗੀ, ਤ੍ਰਿਭਵਨ ਡਸੀਅਲੇ।
ਗੁਰ ਪ੍ਰਸਾਦ ਡੀਠੀ ਰਹਾਉ। ਸਰਪਣੀ ਸਰਪਣੀ ਕਿਆ ਕਹੋ ਭਾਈ।
ਸਰਪਣੀ ਨਾਣਾ ਲਾਈ ਜੰਨਾ, ਨੰਨਾ ਬੋਲ, ਸਰਪਨੀ ਸਰਪਨੀ।
ਸਰਪਣੀ ਸਰਪਣੀ ਕਿਆ ਕਹੋ ਭਾਈ, ਜਿਨ ਸਾਚ ਪਛਾਨਿਆ ਤਿਨ ਸਰਪਣੀ ਖਾਈ। ਸਰਪਣੀ ਤੇ ਆਨ ਛੂਛ ਨਹੀਂ ਅਵਰਾ, ਸਰਪਣੀ ਜੀਤੀ ਕਹਾ ਕਰੈ ਚਮਰਾ।
ਹੂੰ ਜਮਰਾ ਨਹੀਂ, ਜਮਰਾ ਨਹੀਂ, ਜਾਮ ਰਾ ਵੱਖਰਾ ਪਾਠ ਹੈ, ਜਮ ਰਾਜਾ ਅਰਥ ਹੋਏਗਾ।
ਜਮਰਾ।
ਸਰਪਨੀ ਜੀਤੀ ਕਹਾ ਕਰੈ ਜਾਮ ਰਾ।
ਇਹ ਸਰਪਣੀ ਤਾ ਕੀ ਕੀਤੀ ਹੋਈ, ਬਲ ਅਬਲ ਕਿਆ ਇਸ ਤੇ ਹੋਈ।
ਹਾਂ, ਅਬਲ ਨਹੀਂ ਕਹਿਣਾ ਇਸ ਨੂੰ, ਅਬਾਲ ਉਚਾਰਨ ਕਰਨਾ ਹੈ। ਬਾਲ ਅਬਾਲ ਕਿਆ ਇਸ ਤੇ ਹੋਈ।
ਇਹ ਬਸਤੀ ਤਾ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਆਸਾ ਕਹਾ ਸੁਆਨ ਕਉ ਸਿਮਰਿਤ ਸੁਨਾਏ, ਕਹਾ ਸਾਕਤ ਪਹਿ ਹਰ ਗੁਣ ਗਾਏ। RAM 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 ਰਮੇ ਰਮ ਰਹੀਆ।
ਹਾਂਜੀ, ਇਹ ਤੀਸਰੇ ਰਾਮ ਪਦ ਤੇ ਵਿਸਰਾਮ ਲਾ ਦੇਣਾ ਹੈ। ਰਾਮ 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 ਰਮੇ ਰਾਮ ਰਹੀਐ।
ਸਾਕਤ ਸਿਉ ਭੂਲ ਨਹੀਂ ਕਹੀਐ। ਰਹਾਉ। ਕਉਆ ਕਹਾ ਕਪੂਰ ਚਰਾਏ।
ਹਾਂ, ਚਰਾਏ ਪੋਲਾ ਹੀ ਬੋਲਣਾ ਹੈ। ਕਊਆ ਇੱਥੇ ਵਿਸਰਾਮ ਹੈ। ਕਊਆ ਕਹਾ ਕਪੂਰ ਚਰਾਏ।
ਕਹਿ ਬਿਸਿਅਰ ਕਉ ਦੂਧ ਪੀ ਆਏ।
ਕਾ
ਸਤ ਸੰਗਤ ਮਿਲ ਵਿਵੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਸਾਕਤ ਸੁਆਨ ਸਭ ਕਰੇ ਕਰਾਇਆ, ਜੋ ਧੁਰ ਲਿਖਿਆ ਸੋ ਕਰਮ ਕਮਾਇਆ। ਅੰਮ੍ਰਿਤ ਲੈ ਲੈ ਨੀਮ ਸਿੰਚਾਈ।
ਹਾਂ, ਸਿੰਚਾਈ ਕਸ ਕੇ ਹੀ ਬੋਲਣਾ।
ਕਹਿ ਕਬੀਰ ਕਹਿਤ ਕਬੀਰ ਉਆ ਕੋ ਸਹਿਜ ਨਾ ਜਾਈ।
ਕਹਿਤ ਕਬੀਰ।
ਵਾ ਕੋ ਸਹਿਜ ਨਾ ਜਾਈ। ਆਸਾ ਲੰਕਾ ਸਾ ਕੋਟ ਸਮੁੰਦ ਸੀ ਖਾਈ।
ਤਿਹ ਰਾਵਨ ਘਰ ਖਬਰ ਨਾ ਪਾਈ, ਕਿਆ ਮਾਗੋ ਕਿਛ ਥਿਰ ਨਾ ਰਹਾਈ। ਦੇਖਤ ਨੈਣ ਚੱਲਿਓ ਜਗ ਜਾਈ। ਰਹਾਉ। 1 ਲੱਖ ਪੂਤ 1.25 ਲੱਖ ਨਾਤੀ, ਤਿਹ ਰਾਵਨ ਘਰ ਦੀਆ ਨ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਗੁਰਮਤਿ ਰਾਮੈ ਨਾਮ ਵਸਾਈ, ਅਸਥਿਰ ਰਹੈ ਨਾ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨਾ ਹੋਈ।
ਆਸਾ ਪਹਿਲਾ ਪੂਤ ਪਿਛੈਰੀ ਮਾਈ।
ਹਾਂ, ਪਿੱਛੇ ਰੀ ਇਹ ਵੱਖਰਾ ਪਾਠ ਕਰਨਾ ਹੈ। ਪਹਿਲਾ ਪੂਤ ਇੱਥੇ ਵਿਸਰਾਮ ਹੈ, ਪਿੱਛੇ ਰੀ ਮਾਈ।
ਗੁਰ ਲਾਗੋ ਚੇਲੇ ਕੀ ਪਾਈ।
ਗੁਰ ਲਾਗੋ ਚੇਲੇ ਕੀ ਪਾਈ।
ਏਕ ਅਚੰਭਉ ਸੁਨਹੁ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ।
ਚਰਾਵਤ ਪੋਲਾ ਹੀ ਉਚਾਰਨ ਕਰਨਾ ਹੈ। ਦੇਖਤ ਸਿੰਘ ਚਰਾਵਤ ਗਾਈ।
ਰਹਾਉ। ਜਲ ਕੀ ਮਛਲੀ ਤਰਵਰ ਬਿਆਈ।
ਬਿਆਈ ਵੀ ਪੋਲਾ ਬੋਲਣਾ ਹੈ, ਬਿਆਈ ਨਹੀਂ ਕਹਿ ਦੇਣਾ।
ਦੇਖਤ ਕੁਤਰਾ ਲੈ ਗਈ ਬਿਲਾਈ।
ਕੁਤਰਾ ਪੋਲਾ ਹੀ ਬੋਲਣਾ ਹੈ। ਦੇਖਤ ਕੁਤਰਾ ਲੈ ਗਈ ਬਿਲਾਈ।
ਦੇਖਤ ਕੁਤਰਾ ਲੈ ਗਈ ਬਿਲਾਈ। ਤਲੈ ਰੇ ਬੈਸਾ ਉਪਰ ਸੂਲਾ।
ਹਾਂ, ਸੂਲਾ ਥੋੜਾ ਜਿਹਾ ਦਰਮਿਆਨਾ ਜਿਹਾ ਬੋਲ ਦੇਣਾ।
ਤਲੇ ਰੇ ਬੈਸਾ ਉਪਰ ਸੂਲਾ, ਤਿਸ ਕੈ ਪੇੜ ਲੱਗੇ ਫਲ ਫੂਲਾ।
ਹਾਂਜੀ, ਫਲ ਫੂਲਾ।
ਘੋਰੈ ਚਰ ਭੈਸ ਚਰਾਵਣ ਜਾਈ।
ਘੋਰੈ ਚਰ, ਚਰ ਪਦ ਭਾਰਾ ਉਚਾਰਨ ਕਰਨਾ ਹੈ। ਭੈਸ ਚਰਾਵਨ ਜਾਈ, ਚਰਾਵਨ ਪੋਲਾ ਹੀ ਬੋਲਣਾ ਹੈ।
ਬਾਹਰ ਬੈਲ ਗੋਨ ਘਰ ਆਈ। ਕਹਿਤ ਕਬੀਰ ਜੋ ਇਸ ਪਦ ਬੂਝੈ, RAM ਕਰਮਤ ਤਿਸ ਸਭ ਕਿਛ ਸੂਝੈ।
ਰਾਮ ਰਮਤ ਤਿਸ ਸਭ ਕਿਛ ਸੂਝੈ।
22 ਚੌਪਦੇ ਤਥਾ ਪੰਚ ਪਦੇ।
ਹਾਂਜੀ, ਇਹ ਪੜਨਾ ਹੈ। 22 ਚੌਪਦੇ ਤਥਾ ਪੰਚ ਪਦੇ।
ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ 8, ਦੋ ਤੁਕੇ 7, ਇੱਕ ਤੁਕਾ 1।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਆਸਾ ਸ੍ਰੀ ਕਬੀਰ ਜੀਓ ਕੇ, ਤੇ ਪਦੇ 8, ਦੋ ਤੁਕੇ 7, ਇੱਕ ਤੁਕਾ 1।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਤਗੁਰ, ਸਤਗੁਰ ਬੋਲਣਾ ਇਹਨੂੰ ਥੋੜਾ ਜਿਹਾ ਕੱਸ ਕੇ।
ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ। 10 ਮਾਸ ਮਾਤਾ ਉਦਰ ਰਾਖਿਆ।
10 ਪੋਲਾ ਹੀ ਬੋਲਣਾ। 10 ਮਾਸ ਮਾਤਾ ਉਦਰ ਰਾਖਿਆ।
ਬਹੁਰ ਲਾਗੀ ਮਾਇਆ, ਪ੍ਰਾਨੀ ਕਾਹੇ ਕੋ ਲੋਭ ਲਾਗੇ, ਰਤਨ ਜਨਮ ਖੋਇਆ।
ਰਤਨ ਜਨਮ ਖੋਇਆ।
ਪੂਰਬ ਜਨਮ ਕਰਮ ਭੂਮ, ਬੀਜ ਨਾਹੀ ਬੋਇਆ। ਰਹਾਉ।
ਪੂਰਬ ਜਨਮ ਕਰਮ ਭੂਮ, ਇੱਥੇ ਵਿਸਰਾਮ। ਬੀਜ, ਇੱਥੇ ਯਮਕ ਲੱਗੇਗੀ, ਨਾਹੀ ਬੋਇਆ।
ਰਹਾਉ। ਬਾਰਕ ਤੇ ਬਿਰਧ ਭਇਆ।
ਬਾਰਿਕ ਤੇ ਬਿਰਧ ਭਇਆ।
ਹੋਣਾ ਸੋ ਹੋਇਆ, ਜਾ ਜਮ ਆਏ ਚੋਟ ਪਕੜੈ।
ਚੋਟ ਨਹੀਂ, ਝੋਟ, ਝੋਟ ਬੋਲਣਾ ਹੈ, ਯਾਨੀ ਚੋਟੀ ਤੋਂ, ਬੋਦੀ ਤੋਂ।
ਜਾ ਜਮ ਆਏ ਝੋਟ ਪਕੜੈ, ਤਬਹਿ ਕਾਹੇ ਰੋਇਆ। ਜੀਵਨੈ ਕੀ ਆਸ ਕਰਹਿ, ਜਮ ਨਿਹਾਰੈ ਸਾਸਾ।
ਜੰਮ ਨਹੀਂ ਕਹਿਣਾ, ਜਮ ਪੋਲਾ ਹੀ ਬੋਲਣਾ ਹੈ। ਜਮ ਨਿਹਾਰੈ ਸਾਸਾ।
ਬਾਜੀਗਰੀ ਸੰਸਾਰ ਕਬੀਰਾ, ਚੇਤ ਢਾਲ ਪਾਸਾ।
ਆਸਾ। ਤਨ ਰੈਨੀ ਤਨ ਤਨ ਰੈਨੀ ਮਨ ਪੁਨ ਰਪ ਕਰਹਾਉ, ਪਾਚਉ ਤਤ ਬਰਾਤੀ।
ਹਾਂ, ਇੱਥੇ ਹੀ ਇਕੱਲਾ ਇਸੇ ਪੰਕਤੀ ਦੇ ਵਿੱਚ ਪੁਨ ਰਪ ਵੱਖਰਾ ਪਾਠ ਆਏਗਾ, ਬਾਕੀ ਜਿੰਨੇ ਵੀ ਪਾਠ ਆਉਣਗੇ ਪੁਨ ਰਪ ਇਕੱਠੇ ਹੀ ਆਉਣਗੇ। ਤਨ ਰੈਨੀ ਮਾਨ ਪੁਨ ਰਪ ਕਰਿਹਾਉ ਪਾਠ ਇਕੱਠਾ ਹੀ ਹੈ। ਤਾਂ ਹਾਂਜੀ, ਕਰਿਹਾਉ। ਤਨ ਰੈਨੀ ਮਨ ਪੁਨ ਰਪ ਕਰਿਹਾਉ, ਪਾਚੋ ਤਤ ਬਰਾਤੀ।
RAM ਰਾਇ ਸਿਉ ਭਾਵਰ ਲੈਹਾਉ।
ਵੱਖਰਾ ਕਰਨਾ।
ਆਤਮ
ਰਾਮ ਰਾਏ।
ਪੁਨਰ।
ਹਾਂਜੀ, ਇਹ ਵੱਖਰਾ ਕਰਨਾ ਜੀ।
RAM ਰਾਇ ਸਿਉ ਭਾਵਰ ਲੈਹਾਉ।
ਬਾਕੀ ਸਾਰੇ ਇਕੱਠੇ ਆ ਪੁਨ।
ਆਤਮ ਤੇ ਰੰਗ ਰਾਤੀ।
ਆਤਮ ਤੇ ਰੰਗ ਰਾਤੀ।
ਗਾਉ ਗਾਉ ਰੀ ਦੁਲਹਨ ਮੰਗਲ ਚਾਰਾ।
ਗਾਓ ਗਾਓ ਰੀ ਦੁਲਹਨੀ, ਇੱਥੇ ਵਿਸਰਾਮ। ਮੰਗਲ ਚਾਰਾ ਇਹ ਵੱਖਰਾ ਹੀ ਪਾਠ ਹੈ।
ਮੇਰੇ ਗ੍ਰਹਿ ਆਏ ਰਾਜਾ RAM ਪਤਾਰਾ।
ਹਾਂ, ਰਾਜਾ ਰਾਮ ਪਾਠ ਸੰਬੰਧ ਕੀ ਹੈ।
ਰਹਾਉ। ਨਾਭ ਕਮਲ ਮਹਿ ਬੇਦੀ ਰਚ ਲੇ।
ਹਾਂ, ਬੇਦੀ ਬੋਲਣਾ ਹੈ, ਬੇਦੀ ਧੱਦਾ ਨਹੀਂ ਲਾਉਣਾ।
ਬ੍ਰਹਮ ਗਿਆਨ ਉਚਾਰਾ।
ਬ੍ਰਹਮ ਗਿਆਨ ਇਕੱਠਾ ਪਾਠ ਹੈ।
RAM ਰਾਇ ਸਿਉ ਦੂਲੋ ਪਾਇਓ।
ਰਾਮ ਰਾਏ ਸੋ, ਰਾਮ ਰਾਏ ਸੋ ਦੁੱਲਹ ਪਾਇਓ।
ਅਸ ਵੱਡ ਭਾਗ ਹਮਾਰਾ। ਸੁਰ ਨਰ ਮੁਨ ਜਨ ਕਉਤਕ ਆਏ, ਕੋਟ 33 ਉਜਾਨਾ।
ਹਾਂ, ਕੋਟ 33 ਉਜਾਨਾ।
ਕਹਿ ਕਬੀਰ ਮੋਹ ਬਿਆਹ ਚੱਲੇ ਹੈ, ਪੁਰਖ ਏਕ ਭਗਵਾਨਾ।
ਆਸਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸਖੀ ਸਹੇਲੀ ਨਨਦ ਗਹੇਲੀ, ਦੇਵਰ ਕੈ ਬਿਰਹਿ ਜਰੋ ਰੇ। ਮੇਰੀ ਮਤ ਬੌਰੀ ਮੈਂ RAM ਵਿਸਾਰਿਓ। ਇੱਥੇ ਵਿਸਰਾਮ ਲਾ ਦੇਣਾ। ਮੇਰੀ ਮਤ ਬੌਰੀ ਮੈਂ RAM ਵਿਸਾਰਿਓ, ਇੱਥੇ ਵਿਸਰਾਮ ਹੈ। ਕਿਨ ਬਿਦ ਰਹਿਨ ਰਹਾਉ ਰੇ। ਸੇਜੈ ਰਮਤ ਨੈਣ ਨਹੀਂ ਪੇਖਾਉ, ਇਹੋ ਦੁਖ ਕਾ ਸੋ ਕਹੋ ਰੇ। ਰਹਾਉ। ਬਾਪ ਸਾਬ ਕਾ ਕਰੈ ਲੜਾਈ, ਮਾਇਆ ਸਾਧ ਮਤਵਾਰੀ। ਵੱਡੇ ਭਾਈ ਕੈ ਜਬ ਸੰਗ ਹੋਤੀ, ਤਬ ਹਉ ਨਾਹ ਪਿਆਰੀ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ RAM ਰਮਤ ਸੁਖ ਪਾਇਆ।
ਆਸਾ। ਹਮ ਘਰ ਸੂਤ ਤਨਹ ਨਿਤ ਤਾਨਾ, ਕੰਠ ਜਨੇਊ ਤੁਮਾਰੇ।
ਕੰਠ ਜਨੇਊ ਤੁਮਾਰੇ।
ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ।
ਮੇਰੀ ਜਿਹਬਾ ਬਿਸਨ ਨੈਣ ਨਾਰਾਇਣ।
ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਬਸਹਿ ਗੋਬਿੰਦਾ। ਜਮ ਦੁਆਰ ਜਬ ਪੂਛਸ ਬਬਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਬਹੂ ਨਾ ਪਾਰ ਉਤਾਰ ਚਰਾਏ ਹੋ।
ਚਰਾਏ ਹੋ, ਚਰਾਏ ਹੋ।
ਕਬਹੂ ਨਾ ਪਾਰ ਉਤਾਰ ਚਰਾਏ ਹੋ, ਕੈਸੇ ਖਸਮ ਹਮਾਰੇ। ਤੂੰ ਬਾਹਮਣ ਮੈਂ ਕਾਸੀਕ ਜੁਲਹਾ, ਬੂਝੋ ਮੋਰ ਗਿਆਨਾ।
ਤੂੰ ਬਾਹਮਣ ਮੈਂ ਕਾਸੀਕ ਜੁਲਹਾ। ਇੱਥੇ ਵਿਸਰਾਮ। ਕਾਸੀਕ ਪਾਠ ਇਕੱਠਾ ਹੀ ਕਰਨਾ।
ਬੂਝੋ ਮੋਰ ਗਿਆਨਾ। ਤੁਮ ਤੋ ਜਾਚੇ ਭੂਪਤ ਰਾਜੇ, ਹਮ ਸੋ ਮੋਰ ਧਿਆਨਾ।
ਤੁਮ ਤਉ ਚਾਚੇ ਭੂਪਤ ਰਾਜੇ, ਹਰ ਸੋ ਮੂਰ ਧਿਆਨਾ। ਹਰ ਪਾਠ ਹੈ।
ਆਸਾ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ।
ਸਾਚ ਕਰ ਹਮ ਗਾਠ ਦੀਨੀ।
ਚਰਾਏ ਹੋ ਪੁੱਲਾ ਹੀ ਬੋਲਣਾ।
ਛੋੜ ਪਰਮ ਨਿਧਾਨੰ ਬਾਬਾ ਮਾਇਆ ਮੋਹ ਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਰਹਾਉ। ਨੈਣ ਦੇਖ ਪਤੰਗ ਉਰਜੈ, ਪਾਸ ਨਾ ਦੇਖੈ ਆਗ। ਕਾਲ ਫਾਸ ਨਾ ਮੁਗਧ ਚੇਤੈ, ਕਨਿਕ ਕਾਮਿਨ ਲਾਗ।
ਮੁਗਧ।
ਕਰ ਵਿਚਾਰ ਵਿਕਾਰ ਪਰਹਰ, ਤਰਨ ਤਾਰਨ ਸੋਇ। ਕਹਿ ਕਬੀਰ ਜਗ ਜੀਵਨ ਐਸਾ, ਦਤੀ ਨਾਹੀ ਕੋਇ।
ਦੁਤੀय ਇਸ ਤਰ੍ਹਾਂ ਉਚਾਰਨ ਕਰਨਾ ਲੰਮੀ ਆਵਾਜ਼ ਨਾਲ। ਕਹਿ ਕਬੀਰ ਜਗ ਜੀਵਨ ਐਸਾ, ਦੁਤੀय ਨਾਹੀ ਕੋਇ।
ਆਸਾ।
ਆਸਾ ਦਰਮਿਆਨਾ ਜਿਹਾ ਬੋਲਣਾ ਹੈ। ਆਸਾ।
ਆਸਾ ਜਾਉ ਮੈਂ ਰੂਪ ਕੀਏ ਬਹੁ ਤੇਰੇ।
ਜੋ ਮੈਂ ਰੂਪ ਕੀਏ ਬਹੁ ਤੇਰੇ।
ਅਬ ਫੋਨ ਰੂਪ ਨ ਹੋਈ। ਤਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ।
ਰਾਮ ਨਾਮ ਬਸ ਹੋਈ।
ਅਬ ਮੋਹ ਨਾਚਨੋ ਨਾ ਆਵੈ।
ਅਬ ਮੋਹਿ, ਇੱਥੇ ਵਿਸਰਾਮ।
ਅਬ ਮੋਹ
ਨੱਚਨੋ ਨਾ ਆਵੈ।
ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਬਜਾਵੈ।
ਮੰਦਰੀਆ ਨਾ ਬਜਾਵੈ।
ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ।
ਗਾਗਰ ਕਸ ਕੇ ਬੋਲਣਾ ਹੈ, ਤ੍ਰਿਸ਼ਨਾ ਗਾਗਰ ਫੂਟੀ।
ਕਾਮ ਚੋਲਨਾ ਭਇਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ RAM ਪ੍ਰਸਾਦਾ।
ਆਸਾ ਰੋਜਾ ਧਰੈ ਮਨਾਵੈ ਅੱਲਾਹ, ਸਵਾਦਤ ਜੀ ਸੰਘਾਰੈ। ਰੋਜਾ ਕਸ ਕੇ ਬੋਲਣਾ ਹੈ, ਰੋਜਾ ਧਰੈ ਮਨਾਵੈ ਅੱਲਾਹ, ਇੱਥੇ ਵਿਸਰਾਮ ਹੈ। ਸਵਾਦਤ, ਇੱਥੇ ਯਮਕ ਲਾ ਦੇਣੀ ਹੈ। ਜੀ ਸੰਘਾਰੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕਉ ਝੱਖ ਮਾਰੈ। ਝੱਖ ਪਦ ਕਸ ਕੇ ਉਚਾਰਨ ਕਰਨਾ ਹੈ। ਕਾਜੀ ਸਾਹਿਬ ਏਕ ਤੋਹੀ ਮਹਿ ਤੇਰਾ, ਸੋਚ ਵਿਚਾਰ ਨਾ ਦੇਖੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਜੀ ਪਦ ਤੇ ਯਮਕ ਲਾ ਦੇਣੀ ਹੈ। ਸਾਹਿਬ ਏਕ ਤੋਹੀ ਮਹਿ, ਇੱਥੇ ਠਮਕ ਲਾ ਕੇ ਫਿਰ ਨਾਲ ਹੀ ਬੋਲ ਦੇਣਾ ਤੇਰਾ, ਇੱਥੇ ਵਿਸਰਾਮ ਹੈ। ਸੋਚ ਵਿਚਾਰ ਨਾ ਦੇਖੈ।
ਖਬਰ ਨਾ ਕਰਹਿ ਦੀਨ ਕੇ ਬੌਰੇ, ਤਾ ਤੇ ਜਨਮ ਅਲੇਖੈ। ਰਹਾਉ। ਸਾਚ ਕਤੇਬ ਬਖਾਨੈ ਅੱਲਾਹ, ਨਾਰ ਪੁਰਖ ਨਹੀਂ ਕੋਈ। ਪੜੇ ਗੁਣੇ ਨਾਹੀ ਕਛ ਬੌਰੇ। ਇਹ ਪੜੇ ਢੱਡੇ ਨਾਲ ਉਚਾਰਨ ਕਰਨਾ, ਪੜੇ ਨਹੀਂ ਕਹਿ ਦੇਣਾ। ਪੜੇ ਗੁਣੇ ਨਾਹੀ ਕਛ ਬੌਰੇ। ਜੋ ਦਿਲ ਮਹਿ ਖਬਰ ਨਾ ਹੋਈ। ਅੱਲਾਹ ਗੈਬ ਸਗਲ ਘਟ ਭੀਤਰ, ਹਿਰਦੈ ਲੇਹੁ ਵਿਚਾਰੀ। ਹਿੰਦੂ ਤੁਰਕ ਦੁਹੂ ਮਹਿ ਏਕੈ, ਹਿੰਦੂ ਤੁਰਕ ਦੁਹੂ ਮਹਿ ਏਕੈ, ਕਹਾ ਕਬੀਰ ਪੁਕਾਰੀ।
ਆਸਾ ਤੇ ਪਦਾ ਇਕ ਤੁਕਾ ਕੀਓ ਸਿੰਗਾਰ।
ਕੀਓ।
ਕੀਓ ਸਿੰਗਾਰ ਮਿਲਣ ਕੇ ਤਾਈ।
ਹਾਂਜੀ, ਮਿਲਨ ਕੇ ਤਾਈ, ਆਮ ਮਿਲਨ ਕੈ ਪਾਠ ਕਈ ਕਰ ਜਾਂਦੇ ਨੇ, ਉਂਝ ਕੇ ਪਾਠ ਮੁੱਖ ਪਾਠ ਹੈ।
ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ। RAM ਵੱਡੇ ਮੈਂ ਤਨਕ ਲਹੁਰੀਆ। ਰਹਾਉ। ਧਨ ਪਿਰ ਏਕੈ।
ਧਨ ਪਿਰ।
ਧਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ।
ਹਾਂ, ਇਹ ਵਿਸਰਾਮ। ਸੇਜ ਏਕ ਪੈ ਮਿਲਨ ਦੁਹੀਰਾ।
ਧੰਨ ਸੁਹਾਗਣ ਜੋ ਪੀ ਭਾਵੈ, ਕਹਿ ਕਬੀਰ ਫਿਰ ਜਨਮ ਨ ਆਵੈ।
ਆਸਾ ਸ੍ਰੀ ਕਬੀਰ ਜੀਓ ਕੇ ਦੁਪਦੇ। ਇੱਕ ਓੰਕਾਰ।
ਦੁੱਪਦੇ ਨਹੀਂ ਕਹਿਣਾ, ਦੱਦੇ ਤੇ ਪੱਪੇ ਦੇ ਵਿੱਚ ਡੈਸ਼ ਦੇ ਕੇ ਪੋਲਾ ਉਚਾਰਨ ਕਰਨਾ ਹੈ, ਦੁਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੀਰਾ ਹੀਰਾ ਵੇਦ ਪਵਨ ਮਨ ਸਹਜੇ ਰਹਿਆ ਸਮਾਈ।
ਹੀਰਾ ਹੀਰਾ ਵੇਦ ਪਵਨ ਮਨ, ਇੱਥੇ ਵਿਸਰਾਮ ਹੈ, ਸਹਜੇ ਰਹਿਆ ਸਮਾਈ।
ਸਗਲ ਜੋਤ ਇਨ ਹੀਰੈ ਬੇਦੀ, ਸਤਿਗੁਰ ਬਚਨੀ ਮੈਂ ਪਾਈ। ਹਰ ਕੀ ਕਥਾ ਅਨਾਹਦ ਬਾਨੀ, ਹੰਸ ਹੋਏ ਹੀਰਾ ਲੇ ਪਛਾਨੀ।
ਹੰਸ ਹੋਏ, ਇੱਥੇ ਵਿਸਰਾਮ, ਹੀਰਾ ਲੈ ਪਛਾਨੀ।
ਰਹਾਉ। ਕਹਿ ਕਬੀਰ ਹੀਰਾ ਅਸ ਦੇਖਿਓ।
ਕਹਿ, ਇਹ ਕਹਿ ਨਹੀਂ ਹੈ, ਕਹਿ ਕਬੀਰ, ਕੱਕਾ ਹੈ ਸਿਆਰੀ ਹੈ। ਕਹਿ ਕਬੀਰ ਹੀਰਾ ਅਸ ਦੇਖਿਓ।
ਜਗ ਮਹਿ ਰਹਾ ਸਮਾਈ। ਗੁਪਤਾ ਹੀਰਾ ਪ੍ਰਗਟ ਭਇਓ, ਜਬ ਗੁਰ ਗਮ ਦੀਆ ਦਿਖਾਈ।
ਹਾਂ, ਗੁਰ ਗਾਮ ਦੀਆ ਦਿਖਾਈ।
ਆਸਾ ਪਹਿਲੀ ਕਰੂਪ ਕੁਜਾਤ ਕੁਲਖਨੀ, ਸਹੁਰੈ ਪਈਆ ਬੁਰੀ।
ਪਹਿਲੀ ਇੱਥੇ ਯਮਕ ਲਾ ਦੇਣੀ ਹੈ। ਕਰੂਪ ਕੁਜਾਤ ਕੁਲੱਖਣੀ, ਥੋੜਾ ਜਿਹਾ ਕਸ ਕੇ ਪਦ ਉਚਾਰਨ ਕਰਨਾ ਹੈ। ਕੁਲਖਣੀ ਨਹੀਂ ਕਹਿਣਾ, ਕੁਲੱਖਣੀ, ਇੱਥੇ ਵਿਸਰਾਮ ਹੈ। ਸਾਹੁਰੈ ਪਈਐ ਬੁਰੀ, ਸੱਸੇ ਕੰਨਾ ਵੀ ਹੈ, ਸਾਹੁਰੈ ਪਈਐ ਬੁਰੀ।
ਅਬ ਕੀ ਸਰੂਪ ਸੁਜਾਨ ਸੁਲਖਨੀ।
ਆਬ ਕੀ, ਇੱਥੇ ਯਮਕ, ਸਰੂਪ ਸੁਜਾਨ ਸੁਲੱਖਣੀ।
ਸਹਜੇ ਉਦਰ ਧਰੀ, ਭਲੀ ਸਰੀ ਮੁਈ।
ਭਲੀ ਸਰੀ ਤੇ ਵਿਸਰਾਮ।
ਭਲੀ ਸਰੀ ਮੁਈ ਮੇਰੀ ਪਹਿਲੀ ਬਰੀ।
ਪਹਿਲੀ, ਹਾਹੇ ਦੀ ਸਿਹਾਰੀ ਲਾ ਕੇ, ਮੁਈ ਮੇਰੀ ਪਹਿਲੀ ਬਰੀ।
ਮੁਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵਾਉ ਮੇਰੀ ਅਬ ਕੀ ਧਰੀ। ਰਹਾਉ। ਕਹੋ ਕਬੀਰ ਜਬ ਲਹੁਰੀ ਆਈ, ਵੱਡੀ ਕਾ ਸੁਹਾਗ ਟਰਿਓ। ਲਹੁਰੀ ਸੰਗ ਭਈ ਅਬ ਮੇਰਾ।
ਹਾਂ, ਲੋਹਰੀ ਇੱਥੇ ਯਮਕ ਲਾ ਦੇਣੀ ਹੈ। ਲੋਹਰੀ ਸੰਗ ਭਈ ਅਬ ਮੇਰਾ।
ਜੇਠੀ ਔਰ ਧਰਿਓ।
ਆਸਾ ਮੇਰੀ ਬਹੁਰੀਆ ਕੋ ਧਨੀਆ ਨਾਉ ਲੈ ਰਾਖਿਓ RAM ਜਨੀਆਂ ਨਾਉ। RAM ਜਨੀਆਂ ਪਾਠ ਇਕੱਠਾ ਹੀ ਹੈ। ਲੈ ਰਾਖਿਓ ਇੱਥੇ ਵਿਸਰਾਮ ਹੈ। RAM ਜਨੀਆਂ ਨਾਉ। ਇਨ ਮੁੰਡੀਆਂ ਮੇਰਾ ਘਰ ਧੁੰਦਰਾਵਾ, ਬਿਟਵਹਿ RAM ਰਮਊਆ ਲਾਵਾ। ਰਹਾਉ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਈ।
ਆਸਾ ਰਹ ਰਹ ਰੀ ਬਹੁਰੀਆ ਘੂੰਘਟ ਜਿਨ ਕਾਢੇ।
ਬਹੁਤ ਘੂੰਘਟ ਜਿਨ ਕਾਢੈ।
ਰਹ ਰਹ ਰੀ ਬਹੁਰੀਆ ਘੂੰਘਟ ਜਿਨ ਕਾਢੈ, ਅੰਤ ਕੀ ਬਾਰ ਲਹੈਗੀ ਨਾ ਆਢੈ। ਰਹਾਉ। ਘੂੰਘਟ ਕਾਢ ਗਈ ਤੇਰੀ ਆਗੈ।
ਗਈ ਪਦ ਤੇ ਵਿਸਰਾਮ।
ਉਨ ਕੀ ਗੈਲ ਤੋਹੇ ਜਿਨ ਲਾਗੈ। ਘੂੰਘਟ ਕਾਢੇ ਕੀ ਇਹ ਵਡਾਈ। ਦਿਨ 10 ਪਾਂਚ ਬਹੁ ਭਲੇ ਆਈ। ਘੂੰਘਟ ਤੇਰੋ ਤੋ ਪਰ ਸਾਚੈ, ਹਰ ਗੁਣ ਗਾਏ ਕੂਦੈ ਅਰ ਨਾਚੈ।
ਕੂਦਹਿ ਹਾਹਲਾ, ਹਰ ਗੁਣ ਗਾਏ ਕੂਦਹਿ ਅਰ ਨਾਚੈ।
ਹਰ ਗੁਣ ਗਾਏ ਕੂਦੈ ਅਰ ਨਾਚੈ। ਕਹਿਤ ਕਬੀਰ ਬਹੁ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ।
ਆਸਾ ਕਰਵਤ ਭਲਾ ਨਾ ਕਰਵਟ ਤੇਰੀ।
ਹਾਂ, ਇਸ ਨੂੰ ਕਰਵਤ ਹੀ ਪਾਠ ਉਚਾਰਨ ਕਰਨਾ ਹੈ। ਕਰਵਤ ਭਲਾ ਨਾ ਕਰਵਟ ਤੇਰੀ।
ਲਾਗ ਗਲੇ ਸੁਣ ਬਿਨਤੀ ਮੇਰੀ।
ਹਾਂ, ਬਿਨਤੀ ਉਚਾਰਨ ਕਰਨਾ ਹੈ, ਬੇਨਤੀ ਨਹੀਂ ਕਹਿਣਾ ਹੈ।
ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਰਹਾਉ।
ਮੋ ਕਉ ਕਾਹੀ ਕਉ ਮਾਰੇ। ਰਹਾਉ।
ਜੋ ਤਨ ਚੀਰਹਿ ਅੰਗ ਨ ਮੋਰਉ, ਪਿੰਡ ਪਰੈ ਤੋ ਪ੍ਰੀਤ ਨ ਤੋਰਉ। ਤਨ ਹਮ ਤੁਮ ਬੀਚ ਭਇਓ ਨਹੀਂ ਕੋਈ।
ਹਮ ਤੁਮ।
ਹਮ ਤੁਮ, ਇਹ ਪਾਠ ਸੰਬੰਧਕ ਪਾਠ ਹੈ। ਹਮ ਤੁਮ, ਇੱਥੇ ਯਮਕ ਲਾ ਦੇਣੀ ਹੈ, ਫਿਰ ਬੋਲਣਾ ਬੀਚ। ਹਮ ਤੁਮ ਬੀਚ, ਇੱਥੇ ਵਿਸਰਾਮ। ਭਇਓ ਨਹੀਂ ਕੋਈ।
ਤੁਮਹਿ ਸੋ ਕੰਤ ਨਾਰ ਹਮ ਸੋਈ, ਕਹਿਤ ਕਬੀਰ ਸੁਨਹੁ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ।
ਆਸਾ। ਕੋਰੀ ਕੋ ਕਾਹੂ ਮਰਮ ਨ ਜਾਣਾ, ਸਭ ਜਗ ਆਨ ਤਨਾਇਓ ਤਾਨਾ।
ਇਹ ਨੰਨੇ ਦੇ ਕੰਨੇ ਤੇ ਬਿੰਦੀ ਹੈ, ਖੂਬ ਯਾਨੀ ਨਾਸਕੀ ਉਚਾਰਨ ਕਰਨਾ।
ਰਹਾਉ। ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ।
ਇਤਨਕ ਪਾਠ ਇਕੱਠਾ ਹੀ ਹੈ। ਤਬ ਹਮ ਇਤਨਕ ਪਸਰਿਓ ਤਾਨਾ।
ਧਰਨ ਆਕਾਸ ਕੀ ਕਰਗਹ ਬਨਾਈ।
ਕਰਗਹਿ ਬਨਾਈ।
ਚੰਦ ਸੂਰਜ ਦੋਇ ਸਾਥ ਚਲਾਈ। ਪਾਈ ਜੋਰ ਬਾਤ ਇਕ ਕੀਨੀ, ਤਹ ਤਾਂਤੀ ਮਨ ਮਾਨਾ। ਜੋ ਲਾਹੇ ਘਰ ਆਪਣਾ ਚੀਨਾ।
ਹਾਂ, ਤਾਂਤੀ ਉਚਾਰਨ ਕਰਨਾ, ਆਮ ਤਾਂਤੀ ਤੀ ਦੇ ਵੀ ਬਿੰਦੀ ਲਾ ਦਿੰਦੇ ਆ ਤੇ ਇੱਕ ਹੀ ਬਿੰਦੀ ਲਾਉਣੀ ਹੈ, ਤਾਂਤੀ।
ਜੋ ਲਾਹੇ ਘਰ ਆਪਣਾ ਚੀਨਾ, ਘਟ ਹੀ RAM ਪਛਾਨਾ।
ਹਾਂ, ਚੀਨਾ ਇਉਂ ਹੀ ਉਚਾਰਨ ਕਰਨਾ। ਜੋ ਲਾਹੇ ਕਰ ਆਪਣਾ ਚੀਨਾ, ਘਰ ਹੀ RAM ਪਛਾਨਾ।
ਹਲੰਤ।
ਹਾਂ, ਇੰਨਾ ਵੀ ਹੋਣਾ ਚਾਹੀਦਾ ਨਾ ਵੀ ਝੀ ਨੂੰ ਨਾ ਭਾਰਾ ਕਰਦੇ, ਚੀ ਬੋਲਾ ਹੀ ਹੋਵੇ, ਚੀਨਾ।
ਚੀਨਾ।
ਹਾਂ।
ਕਹਿਤ ਕਬੀਰ ਕਾਰ ਗਹਿ ਤੋਰੀ, ਸੂਤੈ ਸੂਤ ਮਿਲਾਏ ਕੋਰੀ।
ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਲੋਕ ਪਤੀਨੇ ਕਛੂ ਨਾ ਹੋਵੈ, ਨਾਹੀ RAM ਅਯਾਨਾ। ਇਹ ਅਯਾਨਾ ਉਚਾਰਨ ਕਰਨਾ ਹੈ। ਐੜਾ ਈੜੀ ਸਿਆਰੀ, ਐੜੇ ਕੰਨਾ ਨੰਨੇ ਕੰਨਾ।
ਪੂਜਹੁ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੀਂਡੁਕ ਨਾਵਹਿ। ਜੈਸੇ ਮੀਂਡੁਕ ਤੈਸੇ ਓਇ ਨਰ, ਫਿਰ ਫਿਰ ਜੋਨੀ ਆਵਹਿ। ਮਨਹੁ ਕਠੋਰ ਮਰੈ ਬਾਨਾਰਸ, ਨਰਕ ਨ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹਾਡੰਬੈ, ਤਾ ਸਗਲੀ ਸੈਨ ਤਰਾਈ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸਹਿ ਧਿਆਵਹੁ, ਬਾਵਰਿਆ ਸੰਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।